ਗੁਰੂ ਜੀ ਨੇ ਉਹ ਗੱਲ ਅੱਗੇ ਜਾ ਕੇ ਕਹਿ ਦਿੱਤੀ, ਕਹਿਣ ਲੱਗੇ ਨਾਨਕੁ ਸਿਮਰੈ ਏਕੁ ਨਾਮੁ ਫਿਰਿ ਬਹੁੜਿ ਨ ਧਾਈ। ਜਿਹੜੀ ਆਪਾਂ ਹੁਣੇ ਗੱਲ ਕਹੀ, ਦੁਬਾਰਾ ਜਨਮਾਂ 'ਚ ਨਹੀਂ ਆਏਗਾ। ਕਿਸੇ ਨੇ ਕੁੰਡਲੀ ਨੇ ਨਹੀਂ ਗੱਲ ਕਹੀ, ਕੁੰਡਲੀ ਨੇ ਕਹੀ ਦੁਬਾਰਾ ਜਨਮ ਨਹੀਂ ਹੋਊ, ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿਣ ਰਹੇ ਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿਣ ਲੱਗੇ ਪਾਤਸ਼ਾਹ? ਕਹਿਣ ਲੱਗੇ ਨਾਨਕੁ ਸਿਮਰੈ ਏਕੁ ਨਾਮੁ। ਨਾਨਕ ਦਾ ਭਾਵ ਗੁਰੂ ਸਾਹਿਬਾਨ ਕਹਿ ਰਹੇ ਆ, ਨਾਨਕ ਦਾ ਭਾਵ ਗੁਰੂ ਸਾਹਿਬਾਨ ਕਹਿ ਰਹੇ। ਕੀ ਕਹਿ ਰਹੇ? ਨਾਨਕੁ ਸਿਮਰੈ ਏਕੁ ਨਾਮੁ, ਗੁਰੂ ਸਾਹਿਬਾਨ ਕਹਿ ਰਹੇ ਆ, ਕਹਿੰਦੇ ਜੇ ਕੋਈ ਪ੍ਰਾਣੀ ਇੱਕ ਨਾਮ ਨੂੰ ਸਿਮਰਨ ਕਰਦਾ, ਸਿਮਰਦਾ ਹੈ, ਕਹਿੰਦਾ ਭਾਵ ਜਿਨ ਸੇਵਿਆ ਤਿਨ ਪਾਇਆ ਮਾਨ। ਜਿਹੜਾ ਨਾਮ ਸਿਮਰਨ ਕਰਦਾ, ਧੰਨ ਗੁਰੂ ਗ੍ਰੰਥ ਸਾਹਿਬ ਦਾ ਕਹਿਣਾ ਮੰਨਦਾ, ਜਦੋਂ ਉਹ ਸਿਮਰਨ ਕਰਦਾ ਹੈ, ਉਹਦੇ ਸਿਮਰਨ ਕਰਨ ਦੇ ਨਾਲ ਕੀ ਹੁੰਦਾ ਹੈ? ਫਿਰ ਦੁਬਾਰਾ ਬਹੁੜ ਨਾ ਧਾਈ। ਬਹੁੜ ਦਾ ਮਤਲਬ ਕੀ? ਆਉਣਾ, ਵਾਪਸ ਆਉਣਾ। ਧਾਈ ਦਾ ਮਤਲਬ ਧਾਹਾਂ ਮਾਰਨੀ ਆ। ਹੁਣ ਧਾਹ ਕੌਣ ਮਾਰੂਗਾ? ਜਿਹੜਾ ਕਿਸੇ ਸਰੀਰ ਚ ਆਊਗਾ, ਜਿਹੜਾ ਕਿਸੇ ਸਰੀਰ ਚ ਆਊਗਾ ਧਾਹ ਮਾਰੂਗਾ, ਰੋਊਗਾ, ਪਿੱਟੂਗਾ। ਤੇ ਇੱਥੇ ਗੁਰੂ ਸਾਹਿਬ ਕਹਿਣ ਲੱਗੇ, ਕਹਿੰਦੇ ਵੀ ਜੇ ਤੂੰ ਇੱਕ ਨਾਮ ਸਿਮਰਨ ਕਰਦਾ, ਇੱਕ ਸ਼ਬਦ ਦੀ ਵਰਤੋਂ ਕਰਦਾ ਆ, ਤੇ ਕੀ ਹੋਏਗਾ? ਉਹ ਸ਼ਬਦ ਦੀ ਵਰਤੋਂ ਕਰਨ ਦੇ ਨਾਲ ਇੱਕ ਤਾਕਤ ਪੈਦਾ ਹੋਏਗੀ ਕਿ ਤੂੰ ਦੁਬਾਰਾ ਜੰਮਣ ਮਰਨ ਦੇ ਗੇੜ 'ਚ ਨਹੀਂ ਪਏਗਾ, ਜੰਮਣ ਮਰਨ ਦੇ ਗੇੜ 'ਚ ਨਹੀਂ ਪਏਗਾ, ਫਿਰ ਬਹੁੜ ਨਾ ਧਾਈ, ਦੁਬਾਰਾ ਕਦੀ ਧਾਹ ਨਹੀਂ ਮਾਰੇਗਾ। ਕਹਿੰਦਾ ਆਪਾਂ ਦੁਬਾਰਾ ਕਦੀ ਵੀ ਰੋਣਾ ਪਿੱਟੇਗਾ ਨਹੀਂ, ਪਰਮਾਤਮਾ ਚ ਲੀਨ ਹੋ ਜਾਏਗਾ।